ਸਸਤੀ ਕਾਲ ਸਾਰੇ ਲੁਧਿਆਣਾ ਵਾਸੀਆਂ ਨੂੰ Uh, राही मैं लोगों आश्वासन देना चाहती हाँ कि जीड़ी पेट्रोल डीलरस एंड टैंकरस की दिक्कत आई हुई है तो जी एक परसीवड शॉर्टेज की गल चली हुई है पैनिक चलिया हुआ है मैं लुधियाना रिक्वेस्ट करती हाँ कि असी पैनिक बिल्कुल ना करिए uh, सरकार तो जिला प्रशासन वालों हर वो स्टैप लिया जा रहा है सो दैट इस तरह की कोई असेंशियल सर्विस एंड सप्लाई ऑफ फ्यूल अफेक्ट ना हो ਸਾਰੇ ਡੀਲਰ ਐਸੋਸੀਏਸ਼ਨਸ ਟਰਾਂਸਪੋਰਟਰਸ ਐਟ ਸੈਟਰਾ ਤੇ ਨਾਲ ਪੁਲਿਸ ਪ੍ਰਸ਼ਾਸਨ ਦੇ ਲੁਧਿਆਣਾ ਦੇ ਕਮਿਸ਼ਨਰੇਟ ਤੋਂ ਸੀਨੀਅਰ ਅਫੀਸਰ ਮੈਮ ਸૌਮਿਆ ਇੱਥੇ ਜੁਆਇੰਟ ਸੀਪੀ ਮੌਜੂਦ ਨੇ ਤੇ ਐਸਐਸਪੀ ਖੰਨਾ ਤੇ ਜਗਰਾਉਂ ਨਾਲ ਵੀ ਅਸੀਂ ਪੂਰਾ رابطہ ਕਰ ਲਿਆ ਹੈਗਾ ਤੇ ਅਸੀਂ ਤੁਹਾਨੂੰ ਆਸ਼ਵਾਸਨ ਦੇਣਾ ਚਾਹੁੰਦੀ ਆਂ ਥੈਟ ਫੁੱਲ ਸਿਕਿਉਰਿਟੀ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਡਿਪੋਜ਼ ਨਾਲ ਅ ਜਹਾਂ ਤੱਕ ਕਿ ਦੂਜੇ ਜ਼ਿਲਿਆਂ ਨਾਲ رابطہ ਹੈ ਇੱਕ ਸਪਲਾਈ ਚੇਨ ਬਣਾਉਣ ਦੀ ਗੱਲ ਹੈ ਉਹ ਸਾਰੇ ਪ੍ਰਬੰਧ ਪੂਕਤੇ ਕੀਤੇ ਜਾ ਰਹੇ ਨੇ ਤੇ ਜਲਦ ਹੀ ਜਿਹੜੀ ਇਹ ਪਰਸੀਵਡ ਸ਼ਾਰਟੇਜ ਹੈ ਇਹਦੇ ਨਾਲ ਵਿਜਿੱਤਨ ਲਈ ਅਸੀਂ ਕਾਮਯਾਬ ਰਵਾਂਗੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕਿਸੇ ਵੀ ਰੂਮਰਸ ਨੂੰ ਅਫਵਾਹਾਂ ਨੂੰ ਉਹ ਇੰਪੋਰਟੈਂਸ ਨਾ ਦੇਣ ਤੇ ਪੰਪਾਂ ਦੇ ਬਾਹਰ ਲਾਈਨ ਲਗਾ ਕੇ ਕੋਈ ਰੈਸ਼ਨਲਾਈਜ਼ ਕਰਕੇ ਸਪਲਾਈ ਇਸ ਤਰ੍ਹਾਂ ਸ਼ਾਰਟ ਕਰਨ ਦੀ ਕੋਈ ਨਹੀਂ ਹੈ ਜਲਦ ਹੀ ਇਸੇ ਪੂਰੇ ਉਪਕਾਲੇ ਜਿਹੜੇ ਹੈਗੇ ਆ ਸਰਕਾਰ ਵੱਲੋਂ ਕਰਵਾਏ ਜਾਣਗੇ ਤੇ ਤੁਸੀਂ ਸਹਿਯਮ ਰੱਖੋ ਤੇ ਕੋਈ ਅਫਵਾਹਾਂ ਜੇਕਰ ਫੈਲਦੀਆਂ ਹੈਗੀਆਂ ਉਹਨਾਂ ਦੇ ਨਾਲ ਤੁਸੀਂ ਪੈਨਿਕ ਨਾ ਹੋ ਅਸੀਂ ਹਰ ਸਟੌਪ ਤੇ ਹਰ ਸਟੈਪ ਤੇ ਤੁਹਾਡੇ ਨਾਲ ਹੈਗੇ ਤੇ ਸਮੇਂ-ਸਮੇਂ ਤੇ ਇਸ ਚੀਜ਼ ਦੇ ਉੱਤੇ ਤੁਹਾਨੂੰ ਸਾਰੀ ਅਪਡੇਟਸ ਦਿੰਦੇ ਰਹਿਾਂਗੇ ਧੰਨਵਾਦ